ਜਿਵੇਂ ਆਪਾਂ ਮੈਂ ਦੱਸਿਆ ਪਾਈਪ ਨੂੰ, ਕਿਉਂਕਿ ਸਾਰੀ ਬਾਡੀ ਦਾ ਐਨਰਜੀ ਲੈਵਲ ਗਲਤ ਹੋ ਗਿਆ। ਕਿੱਥੇ ਤਾਂ ਸਾਰੀ ਬਾਡੀ ਸਿਸਟਮੈਟਿਕਲੀ ਚੱਲਦੀ ਸੀ, ਕਿੱਥੇ ਇੱਕ ਪਾਸਾ ਖੜ ਗਿਆ ਤੇ ਜਿਵੇਂ ਆਪਾਂ ਮੈਂ ਦੱਸਿਆ ਪਾਈਪ ਨੂੰ ਇੱਕ ਪਾਸੋਂ ਘੁੱਟ ਦਈਏ, ਜਿਵੇਂ ਹੁਣ ਪਾਈਪ ਆਪਾਂ ਪਾਣੀ ਤਰੋਕਦੇ ਹੁੰਨੇ ਆ, ਜੇ ਪਾਈਪ ਦੇ ਅੱਗੇ ਅੰਗੂਠਾ ਲਾ ਲਈਏ ਪ੍ਰੈਸ਼ਰ ਵੱਧ ਜਾਂਦਾ ਨਾ, ਪਿੱਛੋਂ ਪਾਈਪ ਵੀ ਫੁੱਲ ਜਾਂਦੀ ਹੈ ਤੇ ਪਾਣੀ ਦਾ ਪ੍ਰੈਸ਼ਰ ਵੀ ਗਾਂਹ ਤੱਕ ਜਾਂਦਾ। ਇਸੇ ਤਰੀਕੇ ਜਦੋਂ ਇੱਕ ਪਾਸੋਂ ਪੌਣ ਦਾ ਸਰਕਲ ਟੁੱਟ ਗਿਆ, ਸਾਰੀ ਬਾਡੀ 'ਚ ਪ੍ਰੈਸ਼ਰ ਵੱਧ ਜਾਏਗਾ ਤੇ ਦਿਮਾਗ ਵੀ ਤੇਜ਼ੀ ਨਾਲ ਚੱਲਣ ਲੱਗੇਗਾ। ਉਹ ਕਰੇਗਾ ਫਿਰ ਆਵਾਜ਼ਾਂ ਕੱਢ ਕੇ ਚੀਕਾਂ ਮਾਰੂਗਾ ਤੇ ਆਕਾਸ਼ ਦੀ ਸੁੰਨ ਦੇ ਵਿੱਚੋਂ ਕੁਛ-ਕੁਛ ਗੱਲਾਂ ਫੜੇਗਾ। ਕਈ ਵਾਰੀ ਕਹਿੰਦੇ ਨਾ ਜੀ ਕੋਈ ਗੱਲਾਂ ਵੀ ਕਈ ਵਾਰੀ ਸੱਚੀਆਂ ਕਰਦਾ ਜੀ, ਹੋ ਸਕਦਾ ਹੈ ਉਹਦੇ ਅੰਦਰ ਪ੍ਰੈਸ਼ਰ ਜ਼ਿਆਦਾ ਵੱਧ ਜਾਏ, ਆਕਾਸ਼ ਦੇ ਵਿੱਚੋਂ ਕੋਈ ਭਾਸ਼ਾ ਵੀ ਉਹ ਦੂਸਰੀ ਫੜ ਸਕਦਾ, ਕਿਉਂਕਿ ਆਕਾਸ਼ ਵਿੱਚ ਸਾਰਾ ਕੁਝ ਰਿਕਾਰਡ ਪਿਆ ਹੋਇਆ। ਮਨ ਹੀ ਪ੍ਰੇਤ ਬਣ ਗਿਆ, ਕੋਈ ਐਸੀ ਭਾਸ਼ਾ ਬੋਲਣ ਲੱਗ ਜਾਏ ਜਿਵੇਂ ਸਾਡੇ ਸਾਰੇ ਜਨਮਾਂ ਦਾ ਰਿਕਾਰਡ ਇਸ ਆਕਾਸ਼ ਦੇ ਵਿੱਚ ਪਿਆ ਹੋਇਆ। ਉੱਥੋਂ ਹੀ ਕੋਈ ਨਾ ਕੋਈ ਆਕਾਰ ਫੜ ਕੇ ਹਾਂ ਮੈਂ ਉਹ ਹਾਂ ਫਲਾਣਾ, ਕਿਉਂਕਿ ਦਿਮਾਗ ਤਾਂ ਚੱਲਦਾ ਨਹੀਂ ਹੁੰਦਾ। ਉਤਲੇ ਉਹਨੂੰ ਕਹਿਣਗੇ ਬੋਲ ਤੂੰ ਕੌਣ ਹੈ, ਬੋਲ ਤੂੰ ਕੌਣ ਹੈ, ਉਹ ਚੀਕਾਂ ਮਾਰੂਗਾ, ਅਨਬੈਲੈਂਸ ਹੋ ਜਾਊਗਾ, ਕਰੇਗਾ। ਹੁਣ ਉਹ ਜੀਵ ਕੀ ਕਰਦੇ ਨੇ, ਜਿਨ੍ਹਾਂ ਨੂੰ ਸਿਆਣੇ ਕਹਿੰਦੇ ਨੇ ਲੋਕੀ, ਹੁੰਦੇ ਉਹ ਮੂਰਖ ਨੇ, ਸਾਨੂੰ ਮੂਰਖ ਬਣਾਉਂਦੇ ਨੇ। ਉਹਦੇ ਪਿੱਠ ਦੇ ਵਿੱਚ ਚਿਮਟੇ ਮਾਰਦੇ ਨੇ, ਬੈਲਟਾਂ ਮਾਰਦੇ ਨੇ ਜਾਂ ਉਹਨੂੰ ਧੂਪ ਸੰਘਾਉਂਦੇ ਨੇ। ਜਿਵੇਂ ਇੱਕ ਆਇਓਡੈਕਸ ਹੁੰਦੀ ਹੈ, ਉਸ ਤਰੀਕੇ ਦਾ ਧੂਫ ਦੇ ਵਿੱਚ ਕੁਝ ਪਾਇਆ ਹੁੰਦਾ ਹੈ। ਉਹ ਧੂਫ ਜਦੋਂ ਉਹਦੇ ਦਿਮਾਗ ਨੂੰ ਚੜ੍ਹਦੀ ਹੈ, ਉਹ ਜਾ ਕੇ ਜਿਵੇਂ ਆਪਾਂ ਦਿਲ ਦੀ ਨਾੜੀਆਂ ਦੀ ਬਲੋਕੇਜ ਹੁੰਦੀ ਹੈ ਤੇ ਬਲੋਕੇਜ ਖੋਲ੍ਹਣ ਲਈ ਖੂਨ ਪਤਲੇ ਵਾਲੀ ਦਵਾਈ ਹੁੰਦੀ ਹੈ ਨਾ, ਇਸੇ ਤਰੀਕੇ ਧੂਫ ਦੇ ਵਿੱਚ ਐਸਾ ਸਿੰਪਟਮ ਪਾਇਆ ਹੁੰਦਾ ਜੋ ਅੰਦਰ ਜਾ ਕੇ ਜਿੱਥੇ ਉਹ ਪੌਣ ਦੀ ਬਲੋਕੇਜ ਉਹਨੂੰ ਖੋਲ੍ਹਦੀ ਹੈ। ਤੇ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਪਾਣੀ ਅੜ ਜਾਂਦਾ, ਬੱਚੇ ਨੂੰ ਉਥਰੂ ਆ ਜਾਂਦਾ, ਆਪਾਂ ਢੂਈ ਉਹਦੀ ਪਿੱਛੋਂ ਥੇਪੜਦੇ ਆ ਨਾ, ਤੇ ਰੀੜ੍ਹ ਦੀ ਹੱਡੀ 'ਚ ਖੱਟ ਚੱਕਰ ਨੇ, ਉਹ ਜਦੋਂ ਪਿੱਛੇ ਬੈਲਟਾਂ ਮਾਰਦੇ ਨੇ, ਚਿਮਟੇ ਮਾਰਦੇ ਨੇ, ਉਹਦੇ ਨਾਲ ਜਿੱਥੇ ਕੋਈ ਪੌਣ ਰੁਕੀ ਹੁੰਦੀ ਥੋੜ੍ਹੀ ਦੇਰ ਬਾਅਦ ਸੈੱਟ ਹੋ ਜਾਂਦੀ ਹੈ, ਉਹ ਜੀਵ ਨਾਰਮਲ ਹੋ ਜਾਂਦਾ। ਪਰ ਉਹਨੂੰ ਡਰ ਪੈ ਗਿਆ ਵੀ ਮੈਨੂੰ ਕੀ ਹੋ ਗਿਆ ਸੀ। ਡਰ ਪੈਣ ਕਰਕੇ ਉਹਦੀ ਬਾਡੀ ਨੂੰ ਪਤਾ ਨਹੀਂ ਲੱਗਾ, ਭਰਮ ਦੇ ਵਿੱਚ ਆ ਗਈ, ਉਹਦੀ ਬਾਡੀ ਨੇ ਸਾਰੀ ਨੈਗੇਟਿਵਿਟੀ ਕੰਜ਼ਿਊਮ ਕਰ ਲਈ। ਪੁਤਲਿਆਂ ਨੇ ਕਹਿਤਾ ਤੈਨੂੰ ਪਤਾ ਨਹੀਂ ਕੀ ਹੋ ਗਿਆ ਸੀ, ਉਹਨੇ ਕਹਿਤਾ ਤੈਨੂੰ ਪਤਾ ਨਹੀਂ ਕੀ ਹੋ ਗਿਆ ਸੀ। ਉਹ ਕਹਿੰਦਾ ਮੇਰੇ 'ਚ ਵਡਭਾਗ ਸਿੰਘ ਆ ਗਿਆ ਸੀ, ਬਾਬਾ ਦੀਪ ਸਿੰਘ ਆ ਗਿਆ, ਭੂਤ ਆ ਗਿਆ ਸੀ, ਜਿੰਨ ਆ ਗਿਆ, ਫਲਾਣਾ। ਉਹ ਮਨ ਹੀ ਬਣ ਗਿਆ। ਮਨ ਪੰਜਾਂ ਵਾਸਤੇ, ਮਨ ਨੂੰ ਨਾਮ ਦਾ ਭੇਤ ਨਹੀਂ। ਹੁਣ ਉਹ ਜਿਹਦੇ ਨਾਲ ਇੱਕ ਵਾਰੀ ਇਸ ਤਰ੍ਹਾਂ ਹੋ ਗਿਆ, ਉਹ ਸਾਰੀ ਹਰਕਤ ਉਹਦੀ ਬਾਡੀ ਦੇ ਸੈੱਲ ਰਿਕਾਰਡ ਕਰ ਲੈਂਦੇ ਨੇ। ਦੁਬਾਰਾ ਜਦੋਂ ਫਿਰ ਉਹਦੇ ਉੱਤੇ ਇਸ ਤਰ੍ਹਾਂ ਥੋੜ੍ਹਾ ਜਿਹਾ ਵੀ ਲੋਡ ਪਏਗਾ, ਉਹੀ ਹਰਕਤ ਹੋਏਗੀ, ਦੁਬਾਰਾ ਫਿਰ ਉਹ ਚੀਕਾਂ ਮਾਰਨੀਆਂ ਸ਼ੁਰੂ ਕਰ ਦੇਗਾ। ਐਸਾ ਜੀਵ ਜੇ ਤੁਹਾਡੇ ਕੋਲ ਪਿੰਡ ਇਲਾਕੇ ਤੁਹਾਡੇ ਘਰ ਦੇ ਵਿੱਚ ਹੈਗਾ, ਉਹਨੂੰ ਬਾਬੇ ਦੇ ਕੋਲ ਲਿਜਾਣ ਦੀ ਬਜਾਏ ਜਦੋਂ ਇਸ ਤਰ੍ਹਾਂ ਦਾ ਵਿਚਾਰਾ ਬਿਮਾਰੀ ਦੁਆਰਾ ਪੀੜਤ ਹੋ ਕੇ ਪਖੰਡ ਖੇਖਣ ਕਰਦਾ, ਉਹ ਉਹ ਜਿੱਥੇ ਬੈਠਾ ਹੈ ਉਹਨੂੰ ਕੀ ਕਰੋ, ਉਹਨੂੰ ਬਿਠਾ ਲਓ, ਉਹਦਾ ਜਿਹੜਾ ਨਾਸਕਾ ਹੈ ਉਹਨੂੰ ਘੁੱਟਣਾ ਸ਼ੁਰੂ ਕਰੋ। ਇੱਕਦਮ ਨਾ ਘੁੱਟੋ ਤਾਂ ਕਿ ਵੀ ਇੱਕਦਮ ਸਾਹ ਨਹੀਂ ਰੋਕਣਾ। ਉਹਦੀ ਨਾਸਕਾ ਨੂੰ ਥੋੜ੍ਹਾ ਜਿਹਾ ਘੁੱਟਣਾ ਸ਼ੁਰੂ ਕਰੋ ਵੀ ਨਾ ਨੱਕ ਚੋਂ ਜਿਹੜਾ ਸਵਾਸ ਆਉਂਦਾ ਉਹਦੇ ਨੱਕ ਨੂੰ ਇਸ ਤਰ੍ਹਾਂ ਘੁੱਟੋ ਕਿ ਪੱਚੀ ਕੁ ਪੈਸੇ ਸਵਾਸ ਉਹਦੇ ਨੱਕ ਚੋਂ ਆਵੇ। ਤੇ ਇੱਕ ਹੱਥ ਲੈ ਕੇ ਜਿੱਥੇ ਉਹਦੀ ਨਾਭੀ ਹੈ, ਉਹਦੀ ਨਾਭੀ ਨੂੰ ਪੂਰਾ ਪਿੱਛੋਂ ਤੱਕ ਧੱਕ ਦਿਓ। ਦੋ ਬੰਦੇ ਲੱਗੋ, ਇੱਕ ਤਾਂ ਉਹਦੇ ਨੱਕ ਨੂੰ ਥੋੜ੍ਹਾ ਜਿਹਾ ਘੁੱਟ ਲਵੇ, ਇੱਕ ਨਾਭੀ ਨੂੰ ਪਿੱਛੇ ਤੱਕ ਧੱਕ ਦੇਵੇ। ਐ ਆਪਾਂ ਬਣਾ ਕੇ ਨਾ, ਜਿਵੇਂ ਆਪਾਂ ਹੱਥ ਨੂੰ ਐ ਪਤਲਾ ਜਿਹਾ ਕਰਕੇ ਉਹਦੀ ਐ ਜਿੱਥੇ ਧੁੰਨੀ ਆ, ਧੁੰਨੀ ਦੇ ਵਿੱਚ ਐ ਪੂਰਾ ਧੱਕ ਦੇ ਉਹਦੀ ਧੁੰਨੀ ਦੇ ਵਿੱਚ। ਦੂਜੇ ਬੰਦੇ ਨੂੰ ਕਹੋ ਕਿ ਇਹਦੇ ਪਿੱਛੇ ਇਹਦੀ ਰੀੜ੍ਹ ਦੀ ਹੱਡੀ ਤੇ ਜ਼ੋਰ-ਜ਼ੋਰ ਦੀ ਥੱਪੜ ਮਾਰ, ਥੇਪੜ, ਉੱਪਰੋਂ ਥੱਲੇ, ਥੱਲਿਓਂ ਉੱਪਰ। ਜਿਵੇਂ ਬੱਚੇ ਨੂੰ ਆਪਾਂ ਥੇਪੜਦੇ ਆ ਨਾ, ਛੋਟੇ ਬੱਚੇ ਨੂੰ ਦੁੱਧ ਪਿਆ ਕੇ ਆਪਾਂ ਥੇਪੜਦੇ ਆ, ਇਸ ਤਰ੍ਹਾਂ ਉਹਨੂੰ ਜ਼ੋਰ-ਜ਼ੋਰ ਦੀ ਥੱਪੜ ਮਾਰ ਕੇ ਉੱਤੋਂ ਥੱਲੇ, ਥੱਲੋਂ ਉੱਤੋਂ, ਉੱਤੋਂ ਥੱਲੇ, ਥੱਲੋਂ ਉੱਤੋਂ। ਉਹਦਾ ਨੱਕ ਕਦੇ ਘੁੱਟ ਦਿਓ, ਕਦੇ ਛੱਡ ਦਿਓ, ਕਦੇ ਘੁੱਟ ਦਿਓ, ਕਦੇ ਛੱਡ ਦਿਓ, ਕਦੇ ਘੁੱਟ ਦਿਓ, ਕਦੇ ਛੱਡ ਦਿਓ। ਉਧਰੋਂ ਨਾਭੀ ਦੇ ਥੱਲੋਂ ਪੂਰਾ ਹੱਥ ਦੇ ਕੇ ਰੱਖੋ, ਨਾਭੀ ਇੱਕ ਵਾਰੀ ਪਿੱਛੋਂ ਰੀੜ੍ਹ ਦੀ ਹੱਡੀ ਤੱਕ ਲਾ ਦਿਓ। ਇਸ ਤਰ੍ਹਾਂ ਤੁਸੀਂ ਪੰਜ ਚਾਰ ਮਿੰਟ ਕਰੋਗੇ, ਉਹਦਾ ਪੌਣ ਦਾ ਬੈਲੈਂਸ ਜਿਹੜਾ ਠੀਕ ਹੋ ਜਾਊ। ਗਰਦਨ ਦੇ ਕੋਲੋਂ ਕੁੱਟੋ, ਪਿੱਛੋਂ ਕੁੱਟੋ, ਪੌਣ ਪਤਾ ਨਹੀਂ ਕਿਹੜੇ ਖੱਟ ਚੱਕਰ ਤੇ ਰੁਕੀ ਏ, ਉਹਦੀ ਨਿਸ਼ਾਨੀ ਤੁਹਾਨੂੰ ਦੱਸਦੀ ਏ। ਜੇ ਉੱਪਰਲਾ ਕੱਲਾ ਸਿਰ ਘੁਮਾਈ ਜਾਂਦਾ ਤਾਂ ਪੌਣ ਉਹਦੀ ਗਰਦਨ ਦੇ ਹੇਠਾਂ ਰੁਕ ਗਈ। ਜੇ ਅੱਧਾ ਸਰੀਰ ਘੁਮਾਉਂਦਾ ਪਿਆ ਤਾਂ ਉਹਦੀ ਛਾਤੀ ਵਾਲੇ ਖੱਟ ਚੱਕਰ ਤੇ ਪੌਣ ਰੁਕ ਗਈ। ਤੇ ਜੇ ਪੂਰਾ ਸਰੀਰ ਬੈਠਾ ਘੁਮਾਈ ਜਾਂਦਾ, ਪੂਰਾ ਸਰੀਰ ਵਾਲ ਵੂਲ ਖੋਲ ਲਏ ਸਾਰਾ, ਫਿਰ ਮੂਲਾਧਾਰ ਚੱਕਰ ਤੇ ਰੁਕ ਗਈ। ਫਿਰ ਥੱਲੇ ਜ਼ਿਆਦਾ ਕੁੱਟੋ, ਜਿੱਥੇ ਕਿ ਜੀ ਰੁਕੀ ਏ ਉਸ ਤੋਂ ਉੱਪਰਲਾ ਸਰੀਰ ਘੁਮਾਏਗਾ, ਥੱਲੜਾ ਖੜਾ ਰਹੇਗਾ। ਜੇ ਕੱਲੀ ਗਰਦਨ ਘੁਮਾਈ ਜਾਂਦਾ ਫਿਰ ਤਾਂ ਉੱਥੇ ਗਰਦਨ ਵਾਲੇ ਖੜ ਚੱਕਰ ਤੇ। ਜੇ ਅੱਧਾ ਕੁ ਸਰੀਰ ਘੁਮਾਉਂਦਾ ਉੱਥੇ ਫਿਰ ਜੇ ਪੂਰਾ ਬੈਠਾ ਘੁਮਾਈ ਜਾਂਦਾ ਤੇ ਕਈ ਜਿਹੜੇ ਨੇ ਉਹ ਨੱਚਣਾ ਸ਼ੁਰੂ ਕਰ ਦਿੰਦੇ ਨੇ, ਉਹ ਤਾਂ ਵਿੱਚ ਫਿਰ ਉਹਨਾਂ ਦੀ ਲੋਰ ਬਣ ਜਾਂਦੀ, ਹੋਰ ਕੁਝ ਨਹੀਂ ਹੁੰਦਾ। ਇਹ ਪੌਣ ਰੁਕਦੀ ਏ, ਪੌਣ ਰੁਕਣ ਤੇ ਮਨ ਦਾ ਧਿਆਨ ਜਿਹੜਾ ਆਕਾਸ਼ ਦੀ ਸੁੰਨ ਵਿੱਚ ਲੱਗ ਜਾਂਦਾ ਤੇ ਉਹ ਪੌਣ ਰੁਕਣ ਕਰਕੇ ਆਵਾਜ਼ ਮੋਟੀ ਪਤਲੀ ਹੋ ਜਾਂਦੀ ਏ। ਥੋੜਾ ਜਿਹਾ ਆਕਾਸ਼ ਪਾਸੇ ਧਿਆਨ ਲੱਗਦਾ ਤੇ ਧਿਆਨ ਕੰਮ ਕਰਨਾ ਸ਼ੁਰੂ ਕਰ ਦਿੰਦਾ। ਕੋਈ ਭਾਸ਼ਾ ਅਲੱਗ ਬੋਲਣੀ ਜਾਂ ਦੋ ਚਾਰ ਕੋਈ, ਕਿਉਂਕਿ ਰਿੱਧ ਸਿੱਧ ਆਕਾਸ਼ ਵਿੱਚ ਏ, ਉਹ ਥੋੜੀ ਜਿਹੀਆਂ ਗੱਲਾਂ ਕੋ ਸੱਚੀਆਂ ਦੱਸ ਦੇਣੀਆਂ, ਉਹਦੀ ਆਪ ਦੀ ਐਨਰਜੀ ਇੰਨੀ ਜਨਰੇਟ ਹੋ ਜਾਂਦੀ ਏ ਕਿ ਉਹ ਆਕਾਸ਼ ਵਿੱਚੋਂ ਕੁਝ ਗੱਲਾਂ ਫੜਨ ਲੱਗ ਪੈਂਦਾ। ਉਤਲੇ ਦੁਖੀ ਹੋ ਜਾਂਦੇ ਨੇ, ਬਾਬਿਆਂ ਦੀ ਉਹ ਬਣ ਜਾਂਦੀ ਏ ਚਾਂਦੀ। ਇਹ ਇੱਕ ਵਿਧਾਨ ਹੈ, ਜਿਹੜੀ ਇੱਕ ਜੂਨ ਹੈ ਉਹ ਦੂਸਰੀ ਜੂਨ ਵਿੱਚ ਪ੍ਰਵੇਸ਼ ਨਹੀਂ ਕਰ ਸਕਦੀ ਜਿੰਨੀ ਦੇਰ ਤੱਕ ਉਹਦੇ ਸਵਾਸ ਨਹੀਂ ਖਤਮ ਹੁੰਦੇ। ਹਰ ਇੱਕ ਜੀਵ ਨੂੰ ਜਿਹੜੀ ਵੀ ਜੂਨ ਮਿਲੀ ਹੈ, ਚਾਹੇ ਪ੍ਰੇਤ ਦੀ ਜੂਨ ਮਿਲੀ ਹੈ, ਚਾਹੇ ਬੰਦੇ ਦੀ ਜੂਨ ਮਿਲੀ ਹੈ, ਚਾਹੇ ਪਸ਼ੂ ਦੀ ਜੂਨ ਮਿਲੀ ਹੈ, ਇਹ ਆਪਾਂ ਨੂੰ ਦਰਗਾਹ ਵਿੱਚੋਂ ਅਲਾਟ ਹੁੰਦੀ ਹੈ। ਜਿੰਨੇ ਜਿਵੇਂ ਦੇ ਕਰਮ ਕੀਤੇ ਨੇ ਉਹਦੇ ਕਰਮਾਂ ਦਾ ਹਿਸਾਬ ਲੇਖਾ ਜੋਖਾ ਕਰਕੇ ਧਰਮਰਾਜ ਉਹਨੂੰ ਅਗਲੀ ਜੂਨ ਦੇ ਵਿੱਚ ਪਾ ਦਿੰਦਾ, ਜਿੰਨਾ ਉਹਦਾ ਭੋਗ ਉਹਨੂੰ ਭੋਗਣਾ ਪੈਂਦਾ। ਦੂਸਰੀ ਜੂਨ ਨਹੀਂ ਇਸ ਤਰ੍ਹਾਂ, ਇਹ ਤਾਂ ਵਿਧਾਨ ਹੈ, ਦੂਸਰੀ ਜੂਨ ਉਹਦੀ ਉਸ ਜੂਨ ਦੇ ਵਿੱਚ ਪ੍ਰਵੇਸ਼ ਨਹੀਂ ਕਰ ਸਕਦੀ। ਜਦੋਂ ਉਹਦੇ ਸਵਾਸ ਖਤਮ ਹੋਣਗੇ ਉਹ ਅਗਲੀ ਜੂਨ 'ਚ ਜਾ ਸਕਦਾ, ਪਹਿਲਾਂ ਨਹੀਂ। ਇਹ ਵੀ ਤੁਹਾਡੇ ਵਿੱਚ ਆ ਕੇ ਕੋਈ ਦੂਜਾ ਵੜ ਕੇ ਬਹਿ ਜੇ, ਆ ਵੀ ਕੋਈ ਜ਼ਿੰਦਗੀ ਨਾ ਜਿਉਣ ਦੇਵੇ। ਹੁਣ ਭੂਤ ਜਿਹੜੇ ਨੇ ਉਹ ਕਦੇ ਪ੍ਰਧਾਨ ਮੰਤਰੀ 'ਚ ਨਹੀਂ ਵੜੇ, ਕਿਸੇ ਮਿਲਟਰੀ ਅਫਸਰ 'ਚ ਨਹੀਂ ਵੜੇ, ਕਿਸੇ ਬਿਜ਼ਨਸਮੈਨ ਦੇ ਨਹੀਂ ਵੜੇ।